ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਰਕਾਰਾਂ ਕਿਵੇਂ ਇਨਵੋਲਵ ਨੇ, ਦਖਲਅੰਦਾਜ਼ੀ ਸਰਕਾਰਾਂ ਦੀ ਕਿਵੇਂ ਆ, ਗੈਂਗਸਟਰ ਕਿਵੇਂ ਇਹ 'ਚ ਦਖਲਅੰਦਾਜ਼ੀ ਕਰ ਰਹੇ ਆ। ਪਿੰਡ ਦੇ ਟੂਰਨਾਮੈਂਟ ਤੋਂ ਬਾਅਦ ਉੱਥੇ ਆਲੇ ਦੁਆਲੇ ਮੋਟਰਾਂ ਤੇ ਗੇੜਾ ਮਾਰ ਲਿਆ ਕਰੋ, ਤੁਹਾਨੂੰ ਸਰਿੰਜਾਂ ਦੇਖ ਕੇ ਤੇ ਤੁਹਾਨੂੰ ਸ਼ੀਸ਼ਿਆਂ ਦੇਖ ਕੇ ਪਤਾ ਲੱਗ ਜਾਊਗਾ ਵੀ ਕਬੱਡੀ ਹੈ ਕੀ ਹੈ, ਕਿੱਥੇ ਜੇ ਖੜੀ ਹੈ ਕਬੱਡੀ। ਇੱਕ ਖਿਡਾਰੀ ਬਹੁਤ ਤਕੜਾ ਖਿਡਾਰੀ ਆ, ਉਹ ਕਰੋੜ ਸਵਾ ਕਰੋੜ ਰੁਪਈਆ ਇੱਕ ਦਿਨ ਦਾ ਕਮਾ ਕੇ ਲੱਗਿਆ ਇੱਕ ਟੂਰਨਾਮੈਂਟ ਤੋਂ। ਐਨੀ ਸ਼ਾਇਦ ਮਤਲਬ ਦਾ ਮੈਸੀ ਵਰਗਿਆਂ ਦੀ ਜਾਂ ਰੋਨਾਲਡੋ ਵਰਗਿਆਂ ਦੀ ਇੱਕ ਦਿਨ ਦੀ ਕਮਾਈ ਨਹੀਂ ਹੋਣੀ ਜਿੰਨੀ ਇੱਕ ਕਬੱਡੀ ਦੇ ਖਿਡਾਰੀ ਦੀ ਇੱਕ ਦਿਨ ਦੀ ਕਮਾਈ। ਵੀ ਇਹ ਜਿਹੜੇ ਬੰਦੇ ਮਰ ਰਹੇ ਨੇ, ਹੋਰ ਵੀ ਮਰਨਗੇ, ਯਾਦ ਰੱਖਿਓ, ਕਿਉਂਕਿ ਇਹ ਗਰੁੱਪਾਂ ਦੀ ਲੜਾਈ ਆ। ਅਸਲ ਜੇਲ੍ਹਾਂ 'ਚ ਬੈਠੇ ਤੇ ਬਾਹਰ ਬੈਠੇ ਗੈਂਗਸਟਰਾਂ ਦੇ ਗਰੁੱਪਾਂ ਦੀ ਲੜਾਈ ਹੈ। ਸੋ ਮੂਸੇ ਵਾਲੇ ਦਾ ਕਤਲ ਵੀ ਇਹ ਚੋਂ ਨਿਕਲਿਆ। ਮੂਸੇ ਵਾਲਾ ਵੀ ਕਿਸੇ ਗੱਲ ਬੜੀ ਜੱਗ ਜ਼ਾਹਰ ਹੋਈ ਕਿ ਕਿਸੇ ਟੂਰਨਾਮੈਂਟ ਤੇ ਉਹਨੂੰ ਰੋਕਿਆ ਗਿਆ, ਉੱਥੇ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਰਕਾਰਾਂ ਕਿਵੇਂ ਇਨਵੋਲਵ ਨੇ, ਦਖਲਅੰਦਾਜ਼ੀ ਸਰਕਾਰਾਂ ਦੀ ਕਿਵੇਂ ਆ, ਗੈਂਗਸਟਰ ਕਿਵੇਂ ਇਹ 'ਚ ਦਖਲਅੰਦਾਜ਼ੀ ਕਰ ਰਹੇ ਆ, ਤੇ ਕਬੱਡੀ ਅੱਜ ਹੈ ਕੀ ਆ। ਹੁਣ ਬਹੁਤੇ ਸੱਜਣ ਬਾਈ ਸਾਡੇ ਟੂਰਨਾਮੈਂਟ ਤੇ ਆ ਜਾ, ਜੋ ਕਹੇਗਾ ਉਹ ਦੇਣ ਨੂੰ ਤਿਆਰ ਆ। ਮੈਂ ਕਿਹਾ ਮੈਂ ਨਹੀਂ ਆਉਣਾ, ਜਿਵੇਂ ਆਉਣਾ ਤੁਸੀਂ ਮੈਨੂੰ ਬੁਲਾਉਣਾ, ਮੈਂ ਸੱਚ ਬੋਲਣਾ, ਉਹ ਉੱਥੇ ਬਹੁਤੇ ਬੰਦਿਆਂ ਨੇ ਗੁੱਸਾ ਕਰ ਜਾਣਾ। ਸੱਚ ਤੋਂ ਕੀ ਭਾਵ, ਤੁਸੀਂ ਵੀ ਹਿਸਾਬ ਲਾ ਲਓ, ਜਿਹੜੇ ਪਿੰਡ ਟੂਰਨਾਮੈਂਟ ਹੁੰਦਾ ਉਸ ਪਿੰਡ ਦੇ ਟੂਰਨਾਮੈਂਟ ਤੋਂ ਬਾਅਦ ਉੱਥੇ ਆਲੇ ਦੁਆਲੇ ਮੋਟਰਾਂ ਤੇ ਗੇੜਾ ਮਾਰ ਲਿਆ ਕਰੋ, ਤੁਹਾਨੂੰ ਸਰਿੰਜਾਂ ਦੇਖ ਕੇ ਤੇ ਤੁਹਾਨੂੰ ਸ਼ੀਸ਼ਿਆਂ ਦੇਖ ਕੇ ਪਤਾ ਲੱਗ ਜਾਊਗਾ ਵੀ ਕਬੱਡੀ ਹੈ ਕੀ ਹੈ, ਕਿੱਥੇ ਜੇ ਖੜੀ ਹੈ ਕਬੱਡੀ। ਇਹ ਸੱਚ ਨੂੰ ਤਸਲੀਮ ਕਰਨਾ ਪੈਣਾ, ਮੰਨਣਾ ਪੈਣਾ। ਕਿੰਨੇ ਖਿਡਾਰੀ ਜਿਹੜੇ ਸਾਡੇ ਕਬੱਡੀ ਦੇ ਵਿੱਚ ਬਹੁਤ ਵੱਡੇ ਵੱਡੇ ਨਾਂ, ਜਿਹੜੇ ਆਪਾਂ ਕਹਿੰਦੇ ਅਟੈਕ ਨਾਲ ਮਰ ਗਿਆ, ਭਰ ਜਵਾਨੀ 'ਚ ਮਾਰੇ ਗਏ, ਉਹਨਾਂ ਦੇ ਪਿੱਛੇ ਕਾਰਨ ਵੀ ਨਸ਼ਾ ਸੀ। ਕੋਈ ਮੰਨੇ ਨਾ ਮੰਨੇ, ਮੈਂ ਇੱਕ ਵਾਰੀ ਪਹਿਲਾਂ ਵੀ ਬੋਲਤਾ ਸੀਗਾ ਤਾਂ ਲੋਕਾਂ ਨੇ ਇਸ ਗੱਲ ਦਾ ਮੇਰਾ ਗੁੱਸਾ ਕੀਤਾ ਕਿ ਤੂੰ ਮਰੇ ਹੋਏ ਬੰਦੇ ਦੀ ਮਿੱਟੀ ਫਰੋਲ ਰਿਹਾ। ਤਾਂ ਮੈਂ ਉਹਨਾਂ ਨੂੰ ਵੀ ਇਹੀ ਕਿਹਾ ਸੀ, ਮੈਂ ਕਿਹਾ ਜਿਹੜਾ ਮਰ ਗਿਆ ਉਹ ਚਲਿਆ ਗਿਆ, ਅਸੀਂ ਆਉਣ ਵਾਲੇ ਬੰਦਿਆਂ ਨੂੰ ਬਚਾ ਲਈਏ ਤੇ ਸਾਨੂੰ ਇਹਦੇ ਬਾਰੇ ਗੱਲ ਕਰਨੀ ਪੈਣੀ ਆ। ਸੋ ਪਰ ਨਹੀਂ, ਲੋਕਾਂ ਨੇ ਫਿਰ ਵੀ ਮੇਰੇ ਨਾਲ ਹਾਲੇ ਵੀ ਮੂੰਹ ਮੋਟੇ ਕਰੀ ਫਿਰਦੇ ਵੀ ਤੂੰ ਇਹ ਗੱਲ ਬੋਲਿਆ ਕਿਉਂ, ਕਿਉਂਕਿ ਮੈਨੂੰ ਪਤਾ ਸੀ ਵੀ ਜਿਹੜਾ ਖਿਡਾਰੀ ਮਰਿਆ, ਮੈਨੂੰ ਪਤਾ ਸੀ ਉਹ ਨਸ਼ਾ ਕਰਦਾ, ਉਹ ਨਸ਼ਾ ਕੀਤਾ, ਨਸ਼ੇ ਨਾਲ ਬਹੁਤ ਚੋਟੀ ਦਾ ਖਿਡਾਰੀ ਰਿਹਾ, ਪਰ ਉਹਨੇ ਆਪਣੀ ਜਾਨ ਗਵਾਤੀ, ਜ਼ਿੰਦਗੀ ਵੀ ਨਹੀਂ ਪੂਰੀ ਜਿਉਂ ਕੇ ਗਿਆ, ਮਗਰ ਪਰਿਵਾਰ ਛੋਟਾ ਜਿਹਾ ਜਵਾਕ ਤੇ ਮਗਰ ਘਰ ਵਾਲੀ। ਸੋ ਇਸ ਤਰ੍ਹਾਂ ਹੋਰ ਬਹੁਤ ਖਿਡਾਰੀਆਂ ਨਾਲ ਹੋਇਆ। ਅੱਜ ਵੀ ਉਹੀ ਹਾਲਾਤ ਨੇ। ਬਹੁਤੇ ਬੰਦੇ ਚੰਗੇ ਬੰਦੇ ਪਿੱਛੇ ਹਟ ਗਏ ਵੀ ਛੱਡ ਪਰੇ, ਆਪਾਂ ਕੀ ਲੈਣਾ ਯਾਰ ਇਹ ਮਸਲੇ ਤੋਂ, ਇਹਦਾ ਜਦੋਂ ਕੋਈ ਸਮਝਣ ਨੂੰ ਤਿਆਰ ਨਹੀਂ ਹੈਗਾ। ਹੁਣ ਇਹਦੇ 'ਚ ਗਲੈਮਰ ਬਹੁਤ ਆ ਗਿਆ, ਪੈਸਾ ਬਹੁਤ ਆ ਗਿਆ। ਇੱਕ ਖਿਡਾਰੀ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ, ਇੱਥੋਂ ਤੱਕ ਪਿਛਲੇ ਸਾਲ ਇੱਕ ਟੂਰਨਾਮੈਂਟ ਸ਼ਾਇਦ ਮੈਂ ਸੁਣ ਰਿਹਾ ਸੀ ਕਿਸੇ ਟੂਰਨਾਮੈਂਟ ਤੇ ਕਿ ਇੱਕ ਖਿਡਾਰੀ ਬਹੁਤ ਤਕੜਾ ਖਿਡਾਰੀ ਆ, ਉਹ ਕਰੋੜ ਸਵਾ ਕਰੋੜ ਰੁਪਈਆ ਇੱਕ ਦਿਨ ਦਾ ਕਮਾ ਕੇ ਲੱਗਿਆ ਇੱਕ ਟੂਰਨਾਮੈਂਟ ਤੋਂ। ਐਨੀ ਸ਼ਾਇਦ ਮਤਲਬ ਦਾ ਮੈਸੀ ਵਰਗਿਆਂ ਦੀ ਜਾਂ ਰੋਨਾਲਡੋ ਵਰਗਿਆਂ ਦੀ ਇੱਕ ਦਿਨ ਦੀ ਕਮਾਈ ਨਹੀਂ ਹੋਣੀ ਜਿੰਨੀ ਇੱਕ ਕਬੱਡੀ ਦੇ ਖਿਡਾਰੀ ਦੀ ਇੱਕ ਦਿਨ ਦੀ ਕਮਾਈ। ਹੁਣ ਇੰਨਾ ਪੈਸਾ ਆਉਂਦਾ, ਬਾਹਰਲੇ ਬੰਦੇ ਆਉਂਦੇ ਆ, ਟੂਰਨਾਮੈਂਟ ਕਰਾਉਂਦੇ ਆ, ਪੈਸਾ ਲਾਉਂਦੇ ਆ, ਤਾਂ ਉਹਦੇ ਵਿੱਚ ਗੈਂਗਸਟਰ ਵੀ ਫਿਰ ਆਪਣੀ ਐਂਟਰੀ ਮਾਰਦਾ ਵੀ ਲਿਆਓ ਭਾਈ ਸਾਡਾ ਹਿੱਸਾ ਵੀ ਇੱਧਰ ਸਾਨੂੰ ਦਿਓ। ਉੱਥੋਂ ਫਿਰ ਸਾਰਾ ਵਿਗਾੜ ਪੈਂਦਾ। ਸੋ ਮੇਰਾ ਅੱਜ ਗੱਲ ਕਰਨ ਦਾ ਮਤਲਬ ਇਹ ਆ ਵੀ ਇਹ ਜਿਹੜੇ ਬੰਦੇ ਮਰ ਰਹੇ ਨੇ, ਹੋਰ ਵੀ ਮਰਨਗੇ, ਯਾਦ ਰੱਖਿਓ, ਕਿਉਂਕਿ ਇਹ ਗਰੁੱਪਾਂ ਦੀ ਲੜਾਈ ਹੈ। ਅਸਲ ਜੇਲ੍ਹਾਂ 'ਚ ਬੈਠੇ ਤੇ ਬਾਹਰ ਬੈਠੇ ਗੈਂਗਸਟਰਾਂ ਦੇ ਗਰੁੱਪਾਂ ਦੀ ਲੜਾਈ ਹੈ। ਇੱਕ ਗਰੁੱਪ ਦੂਜੇ ਗਰੁੱਪ ਦੇ ਬੰਦੇ ਨੂੰ ਮਾਰ ਦਿੰਦਾ ਹੈ, ਦੂਜਾ ਗਰੁੱਪ ਦੂਜੇ ਗਰੁੱਪ ਦੇ ਬੰਦੇ ਨੂੰ ਮਾਰ ਦਿੰਦਾ। ਇਹਨਾਂ ਨੇ ਤਾਂ ਮਰਨਾ ਨਹੀਂ ਕਿਸੇ ਨੇ, ਇਹ ਤਾਂ ਅੰਦਰ ਬੈਠੇ ਹੈ, ਕੋਈ ਜੇਲ੍ਹ 'ਚ ਬੈਠਾ, ਕੋਈ ਬਾਹਰ ਬੈਠਾ ਹੈ। ਮਰਨਾ ਕਿਹਨੇ ਹੈ? ਕਿਸੇ ਖਿਡਾਰੀ ਨੇ, ਕਿਸੇ ਪ੍ਰਮੋਟਰ ਨੇ, ਕਿਸੇ ਉਹਨਾਂ ਦੇ ਹੋਰ ਜਿਹੜਾ ਬੰਦਾ ਨਾਲ ਉਹਨਾਂ ਦੇ ਜੁੜਿਆ ਹੋਇਆ। ਸੋ ਮੂਸੇ ਵਾਲੇ ਦਾ ਕਤਲ ਵੀ ਇਹ ਚੋਂ ਨਿਕਲਿਆ। ਮੂਸੇ ਵਾਲਾ ਵੀ ਕਿਸੇ ਗੱਲ ਬੜੀ ਜੱਗ ਜ਼ਾਹਰ ਹੋਈ ਕਿ ਕਿਸੇ ਟੂਰਨਾਮੈਂਟ ਤੇ ਉਹਨੂੰ ਰੋਕਿਆ ਗਿਆ, ਉੱਥੇ ਗਿਆ, ਮਰਜ਼ੀ ਆ ਯਾਰ। ਹੁਣ ਮੈਨੂੰ ਕੋਈ ਕੱਲ ਨੂੰ ਫੋਨ ਕਰਕੇ ਕਹੇ ਵੀ ਤੂੰ ਫਲਾਣੇ ਥਾਂ ਨਹੀਂ ਜਾਣਾ, ਤੂੰ ਫਲਾਣੇ ਥਾਂ ਖੇਡਣਾ ਨਹੀਂ, ਫਲਾਣੇ ਥਾਂ ਐ ਨਹੀਂ ਕਰਨਾ, ਉਹ ਮੇਰੀ ਮੇਰੀ ਮਰਜ਼ੀ ਹੈ ਨਾ, ਮੈਂ ਕਿਤੇ ਜਾਣਾ ਕਿਤੇ ਨਹੀਂ ਜਾਂਦਾ, ਇਹ ਥੋੜੀ ਕੋਈ ਦੂਜਾ ਦੱਸੂਗਾ ਮੈਂ ਕਿਤੇ ਜਾਣਾ ਕਿਤੇ ਨਹੀਂ ਜਾਣਾ। ਸੋ ਉਸ ਕਰਕੇ ਉਹ ਉਹ ਜਿਹੜੀ ਮੁੱਢ ਵੱਜਿਆ ਮੂਸੇ ਵਾਲੇ ਦਾ ਕਤਲ ਦਾ, ਉਹ ਵੀ ਕਬੱਡੀ ਤੋਂ ਵੱਜਿਆ, ਕਬੱਡੀ ਦੇ ਟੂਰਨਾਮੈਂਟ ਤੋਂ ਵੱਜਿਆ। ਔਰ ਕਿੱਡੇ ਤਕੜੇ ਖਿਡਾਰੀ ਸੰਦੀਪ ਨੰਗਲ ਅੰਬੀਆਂ ਵਰਗੇ, ਮੂਸੇ ਵਾਲੇ ਵਰਗੇ, ਇਹ ਕਬੱਡੀ ਤੇ ਗੈਂਗਸਟਰਾਂ ਦੇ ਵਿੱਚੋਂ ਤੁਰੀ ਹੋਈ ਗੱਲ ਨੇ, ਸੜੀ ਹੋਈ ਸੰਝੜੀ ਨੇ, ਭੜਕੀ ਹੋਈ ਚੰਗਿਆੜੀ ਨੇ ਨਾ ਸਾਡੇ ਗਾਇਕ, ਸਾਡੇ ਬਹੁਤ ਤਕੜੇ ਖਿਡਾਰੀ ਖਾ ਲਏ ਤੇ ਹੋਰ ਵੀ ਖਾਊਗੀ ਜਿੰਨਾ ਚਿਰ ਤੁਸੀਂ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕਿੰਨੀਆਂ ਫੈਡਰੇਸ਼ਨਾਂ ਬਣੀਆਂ ਹੋਈਆਂ ਨੇ, ਇਹਨਾਂ ਦੇ ਆਪਣੇ ਪੰਗੇ ਨੇ, ਬਾਹਰ ਬੈਠੇ ਆ ਫੈਡਰੇਸ਼ਨ ਵਾਲੇ, ਇਹਨਾਂ ਦੇ ਆਪਣੇ ਪੰਗੇ, ਇਹਨਾਂ ਦੀਆਂ ਆਪਸ ਵਿੱਚ ਪੂਰੀਆਂ ਐ ਖੜਕਦੀਆਂ ਨੇ, ਉਹ 'ਚ ਨੁਕਸਾਨ ਖਿਡਾਰੀਆਂ ਦਾ ਕਰ ਰਹੇ ਆ। ਖਿਡਾਰੀ ਜਿਹੜਾ ਨਵਾਂ ਖਿਡਾਰੀ ਹੈ ਨਾ, ਜਿਹੜਾ ਉੱਭਰਦਾ ਖਿਡਾਰੀ ਹੈ, ਉਹਨੇ ਜੇ ਕੱਲ ਨੂੰ ਕਿਸੇ ਟੀਮ 'ਚ ਖੇਡਣਾ, ਉਹਨੂੰ ਪਹਿਲਾਂ ਇਹ ਜਿੰਨੇ ਜਿਹੜੇ ਤਕੜੇ ਖਿਡਾਰੀ ਸਥਾਪਿਤ ਹੋਏ ਖਿਡਾਰੀ ਨੇ ਉਹਨਾਂ ਦੀ ਅਰੇਂਜ 'ਚ ਆਉਣਾ ਪੈਂਦਾ, ਉਹਨਾਂ ਦੇ ਉਹਨਾਂ ਦੇ ਥੱਲੇ ਜਾਣੇ ਜਾ ਕੇ ਲੱਗਣਾ ਪੈਂਦਾ, ਜਾਂ ਕਿਸੇ ਗੈਂਗਸਟਰ ਨਾਲ ਸੰਪਰਕ ਕਰਨਾ ਪੈਂਦਾ, ਫਿਰ ਕਿਸੇ ਵੱਡੇ ਵੱਡੇ ਕੱਪਾਂ ਤੇ ਖੇਡਣ ਦਾ ਜਾਂ ਹੋਰ ਇਨਾਮ ਸਨਾਮ ਜਿਹੜੇ ਮਿਲਦੇ ਨੇ ਉਹਦਾ ਮੌਕਾ ਮਿਲਦਾ। ਬਾਹਰਲੇ ਬੰਦਿਆਂ ਨੂੰ ਮੈਂ ਬਹੁਤ ਵਾਰੀ ਕਹਿਣਾ ਹੁੰਦਾ ਕਿ ਬਾਈ ਤੁਸੀਂ ਕਰੋੜਾਂ ਰੁਪਈਆ ਲਾ ਦਿੰਦੇ ਹੋ ਕਬੱਡੀਆਂ ਤੇ ਟੂਰਨਾਮੈਂਟ ਤੇ, ਕੋਈ ਗੱਲ ਨਹੀਂ, ਕਰਾਓ ਜੀ ਸਦਕੇ, ਵੀ ਸਾਡੀ ਪਿਤਾ ਪੁਰਖੀ ਖੇਡ ਆ, ਸਾਡੀ ਪੰਜਾਬ ਦੀ ਮੁੱਖ ਖੇਡ ਆ, ਹੋਣੀ ਚਾਹੀਦੀ ਹੈ ਸਾਡੇ। ਪਰ ਅੱਜ ਕੱਲ੍ਹ ਦਾ ਨਵਾਂ ਬੰਦਾ ਵੀ ਆਪਣੇ ਜਵਾਕ ਨੂੰ ਕੌਡੀ 'ਚ ਪਾਉਣ ਤੋਂ ਸੌ ਵਾਰੀ ਸੋਚਦਾ ਵੀ ਯਾਰ ਜੇ ਅਸੀਂ ਇਹਨੂੰ ਬੰਦੇ ਨੂੰ ਆਪਦੇ ਜਵਾਕ ਨੂੰ ਕੌਡੀ ਵਾਲੇ ਪਾਸੇ ਪਾਉਣਾ ਹੈ ਤੇ ਕੌਡੀ 'ਚ ਤਾਂ ਨਸ਼ਾ ਤੁਹਾਨੂੰ ਪਤਾ ਕਿੰਨਾ, ਹਾਲਾਤ ਕਿਹੇ ਜਿਹੇ ਨੇ। ਹੁਣ ਮੰਨਣ ਨੂੰ ਕੋਈ ਤਿਆਰ ਨਹੀਂ ਬਹੁਤੇ ਬੰਦੇ, ਕਿਉਂਕਿ ਅਸੀਂ ਭਗਤ ਬਹੁਤ ਛੇਤੀ ਬਣਦੇ ਹਾਂ। ਹੁਣ ਜਿਹੜੇ ਕੋਈ ਖਿਡਾਰੀਆਂ ਦੇ ਭਗਤ ਨੇ, ਮੈਂ ਨਹੀਂ ਕਹਿੰਦਾ ਪੰਜੇ ਉਂਗਲਾਂ ਇੱਕੋ ਜਿਹੀਆਂ ਹੋਈ, ਥੋੜੇ ਮੋਟੇ ਬਚੇ ਹੋਣੇ ਆ, ਬਹੁਤੇ ਦੂਜੇ ਉਧਰਲੇ ਪਾਸੇ ਹੈ, ਉਹਨਾਂ ਨੇ ਮੇਰੀ ਗੱਲ ਦਾ ਗੁੱਸਾ ਕਰਨਾ। ਪਰ ਦੇਖੋ, ਨਾ ਤਾਂ ਮੈਂ ਕਿਸੇ ਦੀ ਕਮਾਈ ਖਾਣੀ ਆ, ਨਾ ਮੇਰਾ ਕੋਈ ਆਪਣਾ ਨਿੱਜੀ ਆ, ਪਰ ਮੈਂ ਸਾਰੇ ਪੰਜਾਬ ਨੂੰ ਨਿੱਜੀ ਮੰਨਦਾ। ਮੈਂ ਇਹਨਾਂ ਨਸਲਾਂ ਨੂੰ ਬਚਾਉਣ ਦੀ ਗੱਲ ਕਰਦਾ ਵੀ ਸਾਡੇ ਆਉਣ ਵਾਲੀਆਂ ਨਸਲਾਂ, ਸਾਡਾ ਭਵਿੱਖ, ਸਾਡੇ ਜਵਾਕ ਬਚੇ ਰਹਿਣ ਇਸ ਸਿਸਟਮ ਦੇ ਵਿੱਚੋਂ। ਸੋ ਮੈਂ ਜਿਹੜੀ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਨਾ ਵੀ ਮਾਨ ਸਾਹਿਬ, ਜੇ ਵਾਕਈ ਤੁਸੀਂ ਚਾਹੁੰਦੇ ਹੋ ਕਿ ਸਾਡੀ ਜਵਾਨੀ ਬਚੇ ਤਾਂ ਇਹ ਖਿਡਾਰੀਆਂ ਨੂੰ ਵੀ ਬੁਲਾ ਕੇ ਇੱਕ ਵਾਰੀ ਇਹਨਾਂ ਦੀ ਪੁੱਛਗਿੱਛ ਕਰੋ।